ਤੁਸੀਂ ਹਰ ਰੋਜ਼ ਸੇਬ ਖਾਂਦੇ ਹੋ, ਪਰ ਕੀ ਤੁਸੀਂ ਠੀਕ ਤਰੀਕੇ ਨਾਲ ਖਾਂਦੇ ਹੋ? ਇਸ ਤਰੀਕੇ ਨਾਲ ਖਾਓ, ਫਿਰ ਦੇਖੋ ਜਾਦੂ ਵਰਗਾ ਅਸਰ। ਤੇ ਆਪਾਂ ਤੁਹਾਨੂੰ ਅੱਜ ਸੇਬ ਦੀ ਇੱਕ ਵਧੀਆ ਜਿਹੀ ਰੈਸਪੀ ਬਣਾ ਕੇ ਦਿਖਾਉਂਦੇ ਹਾਂ, ਜੋ ਬਹੁਤ ਹੀ ਵਧੀਆ ਤੁਹਾਨੂੰ ਲੱਗੇਗੀ। ਤੇ ਉਹਨਾਂ ਵਾਸਤੇ ਤਾਂ ਆਪਾਂ ਨੂੰ ਚਾਹੀਦੇ ਹਨ ਮਸਾਲੇ, ਤੇ ਮਸਾਲੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਆਪਾਂ ਮੂੰਗਫਲੀ ਦੀਆਂ ਗਿਰੀਆਂ, ਅਦਰਕ, ਲਸਣ, ਜੀਰਾ, ਸੌਂਫ ਅਤੇ ਸਾਬਤਾ ਧਨੀਆ ਲੈ ਲਿਆ। ਦੇਖੋ ਆਪਣੇ ਮਸਾਲੇ। ਇੱਧਰ ਆਪਾਂ ਮਾਮਦਸਤੇ ਵਿੱਚ ਲਸਣ, ਅਦਰਕ, ਮੂੰਗਫਲੀ ਦੀਆਂ ਗਿਰੀਆਂ ਅਤੇ ਸਾਬਤਾ ਧਨੀਆ, ਜੀਰਾ, ਸੌਂਫ ਪਾ ਕੇ ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲਵਾਂਗੇ। ਤੁਸੀਂ ਮਿਕਸੀ ਵਿੱਚ ਵੀ ਕਰ ਸਕਦੇ ਹੋ, ਪਰ ਆਪਾਂ ਦਰਦਰਾ ਜਿਹਾ ਹੀ ਲਵਾਂਗੇ। ਤੁਸੀਂ ਮੂੰਗਫਲੀ ਦੀਆਂ ਗਿਰੀਆਂ ਤੋਂ ਬਿਨਾਂ ਬਦਾਮ ਜਾਂ ਕਾਜੂ ਵੀ ਲੈ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਵਾਂਗੇ ਤੇ ਇਹ ਤੁਹਾਨੂੰ ਆਪਾਂ ਚਟਨੀ ਬਣਾ ਕੇ ਦਿਖਾਵਾਂਗੇ ਜੋ ਤੁਸੀਂ ਕਦੇ ਵੀ ਨਹੀਂ ਖਾਧੀ ਹੋਣੀ। ਦੇਖੋ, ਇਹ ਆਪਾਂ ਪੀਸ ਕੇ ਤਿਆਰ ਕਰ ਲਿਆ। ਇਹਦੇ ਵਿੱਚ ਤੁਸੀਂ ਹਰੀਆਂ ਮਿਰਚਾਂ ਵੀ ਐਡ ਕਰ ਸਕਦੇ ਹੋ। ਤੇ ਆਪਾਂ ਦੋ ਹਰੀਆਂ ਮਿਰਚਾਂ ਲਵਾਂਗੇ ਤੇ ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਆਪਾਂ ਕੁੱਟ ਲਵਾਂਗੇ। ਦੇਖੋ, ਤੁਸੀਂ ਹਰੀ ਦੀ ਥਾਂ ਕਾਲੀਆਂ ਮਿਰਚਾਂ ਵੀ ਲੈ ਸਕਦੇ ਹੋ, ਜੋ ਆਪਾਂ ਬਾਅਦ ਵਿੱਚ ਐਡ ਕਰਾਂਗੇ। ਦੇਖੋ, ਆਪਾਂ ਮਸਾਲੇ ਕੁੱਟ ਕੇ ਤਿਆਰ ਕਰ ਲਏ ਆ। ਦੇਖੋ, ਆਪਣੇ ਮਸਾਲੇ ਕਿੰਨੇ ਵਧੀਆ ਕੁੱਟੇ ਗਏ ਦਰਦਰੇ ਜੀ। ਆਪਾਂ ਜ਼ਿਆਦਾ ਬਰੀਕ ਨਹੀਂ ਕੀਤੇ ਤੇ ਕੁੱਟ ਕੇ ਸਾਈਡ ਤੇ ਰੱਖ ਲਵਾਂਗੇ। ਇੱਧਰ ਆਪਾਂ ਸੇਬ ਲੈ ਲਏ, ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ ਜਿੰਨੇ ਤੁਹਾਨੂੰ ਲੋੜ ਹੈ। ਆਪਾਂ ਦੋ ਸੇਬ ਲਏ ਤੇ ਇਹਨਾਂ ਨੂੰ ਆਪਾਂ ਛਿੱਲ ਲਵਾਂਗੇ। ਸਵੇਰੇ ਖਾਲੀ ਪੇਟ ਇੱਕ ਸੇਬ ਖਾਣ ਨਾਲ ਜਿਗਰ ਸਾਫ਼ ਰਹਿੰਦਾ ਹੈ ਤੇ ਪੇਟ ਤੇ ਟਾਕਸਿਨਸ ਨਿਕਲ ਜਾਂਦੇ ਹਨ। ਜੋ ਤੁਸੀਂ ਹਰ ਰੋਜ਼ ਸੇਬ ਨਾਲ ਇੱਕ ਗਲਾਸ ਗੁਨਗੁਨਾ ਪਾਣੀ ਸਵੇਰ ਦੇ ਟਾਈਮ ਲੈ ਸਕਦੇ ਹੋ, ਤਾਂ ਤੁਹਾਡੇ ਚਿਹਰੇ ਤੇ ਦਿਮਾਗ ਦੋਵੇਂ ਰਹਿੰਦੇ ਨੇ ਜਵਾਨ ਤੇ ਤਾਜ਼ਾ। ਤੇ ਆਪਾਂ ਇੱਧਰ ਸੇਬ ਨੂੰ ਛਿੱਲ ਲਿਆ। ਦੇਖੋ, ਆਪਾਂ ਇਹਨਾਂ ਨੂੰ ਵਧੀਆ ਤਰੀਕੇ ਨਾਲ ਛਿੱਲ ਲਵਾਂਗੇ ਤੇ ਇਹ ਚਟਨੀ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਤੇ ਇਹਨਾਂ ਤੋਂ ਸਾਈਡਾਂ ਤੋਂ ਆਪਾਂ ਇਸ ਤਰ੍ਹਾਂ, ਸੇਬ ਆਪਾਂ ਨੂੰ ਪਤਾ ਹੀ ਹੈ ਕਿੰਨੇ ਕੁ ਫਾਇਦੇ ਵਾਲੇ ਹੁੰਦੇ ਹਨ। ਤੇ ਇਹਦੇ ਵਿੱਚ ਜਿਹੜੀਆਂ ਵੀ ਆਪਾਂ ਮਸਾਲੇ ਵਿੱਚ ਯੂਜ ਕੀਤੀਆਂ ਚੀਜ਼ਾਂ, ਉਹ ਵੀ ਆਪਣੇ ਫਾਇਦੇ ਵਾਸਤੇ ਹਨ। ਇਹਦੇ ਨਾਲ ਖੰਘ, ਜ਼ੁਕਾਮ, ਆਪਾਂ ਨੂੰ ਹਰ ਤਕਲੀਫ ਤੋਂ ਰਾਹਤ ਮਿਲਦੀ ਹੈ। ਤੇ ਆਪਣੇ ਜਿਗਰ ਵਾਸਤੇ ਵੀ ਬਹੁਤ ਵਧੀਆ, ਦਿਲ ਵਾਸਤੇ ਵੀ, ਸਾਰੇ ਆਪਾਂ ਨੂੰ ਇਹਦੇ ਫਾਇਦੇ ਹੀ ਫਾਇਦੇ ਹੁੰਦੇ ਹਨ। ਦੇਖੋ, ਆਪਾਂ ਜਿਹੜੇ ਆਪਾਂ ਸਾਈਡ ਤੇ ਸੀ, ਇਹਨਾਂ ਨੂੰ ਆਪਾਂ ਉਤਾਰ ਲਵਾਂਗੇ।
ਦੇਖੋ, ਇਸ ਤਰ੍ਹਾਂ ਸਾਰੇ ਸੇਬ ਆਪਾਂ ਇਸ ਤਰ੍ਹਾਂ ਹੀ ਕੱਟੇ, ਜਿੰਨੇ ਵੀ ਤੁਸੀਂ ਲੈ ਸਕਦੇ ਹੋ, ਪਰ ਇਹ ਆਪਾਂ ਦੋ ਸੇਬ ਹੀ ਲਏ ਆ ਤੇ ਉਹਨਾਂ ਆਪਾਂ ਇਸ ਤਰ੍ਹਾਂ ਛਿਲਕੇ ਉਤਾਰ ਕੇ ਧੋ ਲਏ ਸੀ ਤੇ ਇਹਨੂੰ ਹੁਣ ਆਪਾਂ ਕਟਿੰਗ ਕਰਾਂਗੇ। ਤੇ ਆਪਾਂ ਮਸਾਲਾ ਤਿਆਰ ਕਰਕੇ ਹੀ ਕੱਟਾਂਗੇ, ਕਿਉਂਕਿ ਇਹ ਬਹੁਤ ਹੀ ਜਲਦੀ ਖਰਾਬ ਹੋ ਜਾਂਦੇ, ਕਾਲੇ ਹੋ ਜਾਂਦੇ, ਸੌਰੀ। ਦੇਖੋ, ਸਾਨੂੰ ਇੱਕ ਸੇਬ ਰੋਜ਼ਾਨਾ ਖਾਣਾ ਚਾਹੀਦਾ ਹੈ, ਜੋ ਕਿ ਆਪਣੇ ਸਿਹਤ ਵਾਸਤੇ ਬਹੁਤ ਹੀ ਜ਼ਰੂਰੀ ਹੁੰਦਾ ਹੈ। ਦੇਖੋ, ਆਪਾਂ ਕੱਟ ਕੇ ਧਰ ਲਏ ਤੇ ਆਪਾਂ ਕੱਦੂਕਸ ਲਵਾਂਗੇ। ਤੁਸੀਂ ਮੋਟੇ ਪਾਸੇ ਕਰਨਾ ਚਾਹੁੰਦੇ ਹੋ ਤਾਂ ਆਪਣੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ, ਤੁਸੀਂ ਚੋਪਰ ਨਾਲ ਵੀ ਕਰ ਸਕਦੇ ਹੋ, ਪਰ ਆਪਾਂ ਤੁਹਾਨੂੰ ਕੱਦੂਕਸ ਨਾਲ ਹੀ ਦਿਖਾਵਾਂਗੇ। ਇੱਧਰ ਆਪਾਂ ਮੋਟੇ ਪਾਸਿਓਂ ਕਰਾਂਗੇ। ਦੇਖੋ, ਤੇ ਇਹ ਬਹੁਤ ਹੀ ਸੌਖੇ ਤਰੀਕੇ ਨਾਲ ਹੋ ਜਾਂਦਾ ਕੱਦੂਕਸ਼। ਤੁਸੀਂ ਚੋਪਰ ਨਾਲ ਕਰਨਾ ਚਾਹੁੰਦੇ ਹੋ ਤਾਂ ਚੋਪਰ ਨਾਲ ਵੀ ਕਰ ਸਕਦੇ ਹੋ। ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਆਪਾਂ ਇਸ ਤਰ੍ਹਾਂ ਹੀ ਕਰ ਲਵਾਂਗੇ ਬਾਕੀ ਵੀ। ਦੇਖੋ, ਕਿੰਨੇ ਵਧੀਆ ਇਹ ਆਪਣੇ ਕੱਦੂਕਸ ਹੋ ਚੁੱਕੇ ਆ। ਦੇਖੋ, ਜ਼ਿਆਦਾ ਮੋਟੇ ਵੀ ਨਹੀਂ ਤੇ ਜ਼ਿਆਦਾ ਬਰੀਕ, ਆਪਾਂ ਇੱਕ ਸਾਰ ਹੀ ਕੀਤੇ ਆ। ਤੇ ਹੁਣ ਇਹਨੂੰ ਆਪਾਂ ਤੁਹਾਨੂੰ ਤੜਕਾ ਲਗਾ ਕੇ ਦਿਖਾਵਾਂਗੇ। ਇੱਧਰ ਕੜਾਹੀ ਵਿੱਚ ਆਪਾਂ ਤੇਲ ਲੈ ਲਿਆ, ਤੇਲ ਆਪਣਾ ਗਰਮ ਹੋ ਗਿਆ। ਤੁਸੀਂ ਘਿਓ ਵੀ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਸੇਬ ਜੋ ਆਪਾਂ ਕੱਦੂਕਸ ਕਰਕੇ ਰੱਖਿਆ ਸੀ ਉਹ ਪਾ ਦੇਵਾਂਗੇ ਤੇ ਉਹਨੂੰ ਇਸ ਤਰ੍ਹਾਂ ਹੀ ਭੁੰਨਾਂਗੇ। ਦੇਖੋ, ਜੇ ਤੁਸੀਂ ਲੰਬੇ ਸਮੇਂ ਤੱਕ ਰੱਖਣਾ ਚਾਹੁੰਦੇ ਹੋ ਤਾਂ ਸਟੋਰ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਆਪਾਂ ਜ਼ਿਆਦਾ ਪਾਵਾਂਗੇ। ਆਪਾਂ ਇਹ ਘੱਟ ਤੇਲ ਵਿੱਚ ਹੀ ਬਣਾਵਾਂਗੇ, ਕਿਉਂਕਿ ਇਹ ਆਪਾਂ 2 ਜਾਂ 3 ਦਿਨ ਵਾਸਤੇ ਹੀ ਰੱਖਾਂਗੇ। ਚਟਨੀ ਇੰਨੀ ਵਧੀਆ ਤੇ ਟੇਸਟੀ ਬਣੂਗੀ ਜੋ ਕਿ ਆਪਾਂ ਵਾਰ-ਵਾਰ ਬਣਾਵਾਂਗੇ। ਇਹਦੇ ਵਿੱਚ ਜਿਹੜਾ ਆਪਾਂ ਮਸਾਲਾ ਬਣਾਇਆ ਸੀ ਦਰਦਰਾ ਜਿਹਾ, ਉਹ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਤੇ ਇਸ ਤਰ੍ਹਾਂ ਹੀ ਆਪਾਂ ਇਹਨੂੰ ਮਿਕਸ ਕਰਦੇ ਹੋਏ ਪਕਾਵਾਂਗੇ। ਇਹ ਬਿਲਕੁਲ ਵੀ ਨਹੀਂ ਚਿਪਕੇਗੀ। ਇਹ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਆਪਣੀ ਰੈਸਪੀ ਬਣ ਕੇ ਤਿਆਰ ਹੋਊਗੀ।
ਦੇਖੋ, ਤੇ ਆਪਾਂ ਇਹ ਘੱਟ ਗੈਸ ਤੇ ਪਕਾਵਾਂਗੇ ਤੇ ਬਹੁਤ ਹੀ ਸੌਖੇ ਤਰੀਕੇ। ਇਹਦੇ ਵਿੱਚ ਇੱਕ ਗੱਲ ਨੂੰ ਖਾਸ ਧਿਆਨ ਰੱਖਿਓ, ਆਪਾਂ ਇਹਦੇ ਵਿੱਚ ਪਾਣੀ ਨਹੀਂ ਐਡ ਕਰਾਂਗੇ। ਤੇ ਇਹਦੇ ਵਿੱਚ ਆਪਾਂ ਕਾਲਾ ਨਮਕ ਅਤੇ ਸਫੇਦ ਨਮਕ, ਲਾਲ ਮਿਰਚਾਂ ਤੇ ਆਪਾਂ ਪਹਿਲਾਂ ਕਾਲੀਆਂ ਮਿਰਚਾਂ ਦਾ ਪਾਊਡਰ ਪਾਇਆ ਹੋਇਆ ਸੀ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਇਹਨੂੰ ਇਸ ਤਰ੍ਹਾਂ ਮਿਕਸ ਕਰਦੇ ਹੋਏ ਪਕਾਵਾਂਗੇ। ਇਹ ਚਟਨੀ ਇੰਨੀ ਵਧੀਆ ਤੇ ਟੇਸਟੀ ਬਣੇਗੀ, ਤੁਸੀਂ ਇਹਨੂੰ ਵਾਰ-ਵਾਰ ਬਣਾਉਣਾ ਅਤੇ ਖਾਣਾ ਪਸੰਦ ਕਰੋਗੇ। ਦੇਖੋ, ਜੇ ਤੁਹਾਡੇ ਘਰੇ ਕੋਈ ਸ਼ੂਗਰ ਦਾ ਮਰੀਜ਼ ਹੈ ਤਾਂ ਤੁਸੀਂ ਇਹਦੇ ਵਿੱਚ ਸ਼ੱਕਰ ਬਿਲਕੁਲ ਨਹੀਂ ਪਾਣੀ, ਆਪਾਂ 1 ਚਮਚਾ ਸ਼ੱਕਰ ਪਾਵਾਂਗੇ। ਤੇ ਵੈਸੇ ਵੀ ਸੇਬ ਬਹੁਤ ਮਿੱਠੇ ਹੁੰਦੇ ਹਨ। ਜੇ ਕੋਈ ਆਪਣੇ ਸ਼ੂਗਰ ਦਾ ਜਾਂ ਬਲੱਡ ਪ੍ਰੈਸ਼ਰ ਦਾ ਕੋਈ ਵੀ ਮਰੀਜ਼ ਹੈਗਾ ਤਾਂ ਆਪਾਂ ਨਮਕ ਅਤੇ ਸ਼ੂਗਰ ਘੱਟ ਪਾਵਾਂਗੇ। ਆਪਾਂ ਸ਼ੱਕਰ ਲਈਏ, ਤੁਸੀਂ ਗੁੜ ਜਾਂ ਮਿਸਰੀ ਵੀ ਲੈ ਸਕਦੇ ਹੋ। ਤੇ ਆਪਾਂ ਇਸ ਤਰ੍ਹਾਂ ਹੀ ਮਿਕਸ ਕਰਦੇ ਹੋਏ ਇਹਨਾਂ ਨੂੰ ਪਕਾ ਲਵਾਂਗੇ। ਇਹ ਚਟਨੀ ਇੰਨੀ ਵਧੀਆ ਤੇ ਟੇਸਟੀ ਬਣੇਗੀ, ਇੱਕ ਵਾਰੀ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਾਡੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਦੇਖੋ, ਇਹ ਆਪਣੀ ਚਟਨੀ ਬਣ ਕੇ ਤਿਆਰ ਹੈ। ਕੋਈ ਵੀ ਆਪਾਂ ਸਬਜ਼ੀ ਬਣਾਉਂਦੇ ਹਾਂ, ਉਹਦੇ ਨਾਲ ਆਪਾਂ ਚਟਨੀ ਲੈ ਸਕਦੇ ਹਾਂ, ਜਾਂ ਇਹ ਪੂਰੀ, ਪਰੌਂਠੇ ਅਤੇ ਸਿੰਪਲ ਰੋਟੀ ਨਾਲ ਬਹੁਤ ਹੀ ਵਧੀਆ ਤੇ ਟੇਸਟੀ ਲੱਗਦੀ ਹੈ। ਇੱਕ ਵਾਰ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਤੇ ਮਿਹਨਤ ਬਹੁਤ ਲੱਗਦੀ ਵੀਡੀਓ ਬਣਾਉਣ ਵਾਸਤੇ। ਤੁਸੀਂ ਲਾਈਕ ਅਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਦੇਖੋ, ਆਪਣੀ ਰੈਸਪੀ ਕਿੰਨੀ ਵਧੀਆ ਤੇ ਟੇਸਟੀ। ਇਹਨੂੰ ਬੱਚੇ ਬੱਚਾ ਖਾਣਾ ਪਸੰਦ ਕਰੇਗਾ, ਜੋ ਨਹੀਂ ਵੀ ਚਟਨੀ ਖਾਂਦੇ ਉਹ ਵੀ ਭੱਜ ਭੱਜ ਕੇ ਖਾਣਗੇ, ਇੱਕ ਦੀ ਥਾਂ ਚਾਰ ਰੋਟੀਆਂ ਖਾਣਾ ਪਸੰਦ ਕਰਨਗੇ। ਧੰਨਵਾਦ ਜੀ ਤੁਹਾਡੀ ਵੀਡੀਓ ਦੇਖਣ ਲਈ।